ਕਲਾ
ਮਿੰਟੂ ਜੀ, ਕੱਲ ਕੈਬਨਿਟ ਦੀ ਮੀਟਿੰਗ ਹੋਈ, ਉਹਦੇ ਵਿੱਚ ਅਹਿਮ ਫੈਸਲੇ ਹੋਏ ਕਾਫੀ ਸਾਰੇ, ਕਈ ਮੁੱਦਿਆਂ ਤੇ ਗੱਲਬਾਤ ਹੋਈ ਹੈ, ਪਰ ਪੰਚਾਇਤੀ ਚੋਣਾਂ ਨੂੰ ਲੈ ਕੇ ਵੀ ਗੱਲਬਾਤ ਹੋਈ ਹੈ, ਚੋਣ ਨਿਸ਼ਾਨਾਂ ਨੂੰ ਲੈ ਕੇ ਵੀ ਗੱਲਬਾਤ ਹੋਈ ਹੈ। ਇਹਦੇ 'ਚ ਕੀ ਹੁਣ ਨਵੀਆਂ ਗੱਲਬਾਤਾਂ ਨੇ ਤੇ ਕਿਵੇਂ ਹੁਣ ਜਿਹੜੀਆਂ ਵੋਟਾਂ ਹੋਣਗੀਆਂ, ਚੋਣ ਨਿਸ਼ਾਨਾਂ ਵਾਲਾ ਕੀ ਮਸਲਾ ਹੋਏਗਾ ਉਹਦੇ ਵਿੱਚ?
ਨਹੀਂ, ਗੁਸਤਾਖੀ ਮਾਫ। ਪਹਿਲੀ ਗੱਲ ਤੇ ਕਿ ਕੈਬਨਿਟ ਦੀ ਮੀਟਿੰਗ ਹੁਣੇ ਹੁਣੇ ਖਤਮ ਹੋਈ ਆ, ਥੋੜੀ ਦੇਰ ਪਹਿਲਾਂ, ਰੀਸੈਂਟਲੀ।
ਜੀ। ਹੂੰ।
ਦੂਜੀ ਚੀਜ਼ ਇਹ ਆ ਕਿ ਇਹਨਾਂ ਨੇ ਕਹਿ ਦਿੱਤਾ ਕਿ ਪਾਰਟੀ ਦਾ ਕੋਈ ਵੀ ਸਿੰਬਲ ਜਿਹੜਾ ਹੋਏਗਾ ਨਾ, ਉਹ ਨਹੀਂ ਲੈ ਕੇ ਉਮੀਦਵਾਰ ਲੜੇਗਾ।
ਜੀ। ਜੀ।
ਕਿਉਂ? ਕਿਉਂਕਿ ਚੀਮਾ ਸਾਹਿਬ ਹੁਣੇ ਬਰੀਫ ਕਰ ਰਹੇ ਸੀਗੇ, ਤੁਸੀਂ ਸੁਣ ਵੀ ਰਹੇ ਸੀਗੇ, ਤਾਂ ਹੁਣੇ ਉਹ ਬਰੀਫਿੰਗ ਦੇ ਰਹੇ ਸੀਗੇ ਕਿ ਇਹਦੇ ਨਾਲ ਭਾਈਚਾਰਕ ਮਾਮਲਿਆਂ ਤੇ ਕਈ ਵਾਰ ਅਸਰ ਪੈਂਦਾ ਆ।
ਜੀ ਜੀ ਜੀ। ਜੀ।
ਹਾਲਾਂਕਿ ਮੈਂ ਤੇ ਦੇਖੋ ਜਿੰਨੇ ਕੁ ਹੁਣ ਤੇ ਮੈਂ ਇੱਕ ਦੋ ਜਿਹੜੇ ਪੰਚਾਇਤੀ ਇਲੈਕਸ਼ਨ ਨਹੀਂ ਵੇਖੇ, ਪਰ ਜੋ ਸੁਰਤ ਸੰਭਲੇ ਆ, ਉਹ ਕਿਸੇ ਦਾ ਚੋਣ ਨਿਸ਼ਾਨ ਬੱਕਰੀ ਦੇਖਿਆ, ਕਿਸੇ ਦਾ ਮੈਂ ਮੇਜ਼ ਦੇਖਿਆ, ਕੋਈ ਕਹਿੰਦਾ ਬੱਕਰੀ ਉਹ ਭੁੱਖੀ ਹੋ ਗਈ, ਕੋਈ ਕਹਿੰਦਾ ਕਿ ਪਤੰਗ ਕੱਟੀ ਗਈ, ਕੋਈ ਕਹਿੰਦਾ ਕੁਛ, ਇਸ ਤਰ੍ਹਾਂ ਦੇ ਚੋਣ ਨਿਸ਼ਾਨ ਵੇਖੇ ਮੈਂ ਤੇ।
ਜੀ।
ਕੋਈ ਭਿੰਡੀ ਲਈ ਫਿਰਦਾ, ਕੋਈ ਤੋਰੀ ਲਈ ਫਿਰਦਾ ਹੈ।
ਹੂੰ ਹੂੰ ਬਿਲਕੁਲ।
ਇਹ ਪਾਰਟੀ ਸਿੰਬਲ ਤੇ ਵੈਸੇ ਹੀ ਅਲਾਟ ਘੱਟ ਹੁੰਦੇ ਨੇ।
ਜੀ।
ਤੇ ਚਲੋ ਜੇ ਇਹਨਾਂ ਨੂੰ ਲੱਗਦਾ ਹੈ ਤਾਂ ਠੀਕ ਕੀਤਾ ਇਹਨਾਂ ਨੇ, ਆਪਾਂ ਤੇ ਹੁਣ ਕੀ ਕਹਿ ਸਕਦੇ ਹਾਂ।
ਜੀ ਜੀ।
ਤਿੰਨ ਕਰੋੜ ਲੋਕਾਂ ਦੀ ਚੁਣੀ ਹੋਈ ਸਰਕਾਰ ਹੈ, ਜਿਹਦੇ ਚੋਂ ਵੋਟਰ ਜਿਹੜੇ ਆ ਉਹ ਦੋ ਕਰੋੜ ਆ, ਮਾਨ ਸਾਹਿਬ ਤਿੰਨ ਕਰੋੜ ਕਹਿ ਦਿੰਦੇ ਆ।
ਬਿਲਕੁਲ। ਜੀ।
ਠੀਕ ਕੀਤਾ ਜੋ ਵੀ ਕੀਤਾ, ਪਰ ਗੱਲ ਇਹ ਕਿ ਭਾਈਚਾਰਕ ਸਾਂਝ ਉਦੋਂ ਵੀ ਖਰਾਬ ਹੁੰਦੀ ਹੈ ਜਦੋਂ ਤੁਹਾਡੇ ਬੌਸ ਕਹਿ ਦਿੰਦੇ ਸੀਗੇ ਕਿ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਲੱਗਦਾ ਕਿੱਧਰ ਸੇ ਚਲਾ ਹੋਤਾ ਹੈ।
ਹੂੰ ਜੀ।
ਭਾਈਚਾਰਕ ਸਾਂਝ ਉਦੋਂ ਵੀ ਜਨਾਬ ਖਰਾਬ ਹੋਏਗੀ ਜਦੋਂ ਕਿਤੇ ਆਮ ਸਹਿਮਤੀ ਬਣੀ ਕਿ ਫਲਾਣਾ ਬਹੁਤ ਪੜ੍ਹਿਆ ਲਿਖਿਆ, ਚਲੋ ਠੀਕ ਹੈ, ਮਾਤੜ ਘਰ ਦਾ ਹੈ,
ਜੀ ਜੀ।
ਇਹਨੂੰ ਆਪਾਂ ਰਲ ਕੇ ਸਰਪੰਚ ਚੁਣ ਲਈਏ, ਤੇ ਤੁਹਾਡੇ ਉਹ ਬੰਦੇ ਜਿਹੜੇ ਕਹਿ ਲਓ ਕਿ ਮੁੱਠਾਂ 'ਚ ਥੁੱਕੀ ਫਿਰਦੇ ਆ, ਇਹਨਾਂ ਨੇ ਉੱਠ ਕੇ ਕਹਿਣਾ ਕਿ ਹਾਂ ਹਾਂ ਇਹ ਕਿਵੇਂ ਬਣ ਜੂ, ਸਰਕਾਰ ਸਾਡੀ ਆ।
ਜੀ ਬਿਲਕੁਲ।
ਤਾਂ ਆ ਆ ਭਾਈਚਾਰਕ ਸਾਂਝ ਤੋੜਦੀ ਜੇ ਚੀਜ਼, ਜਿਹਦੀ ਪਾਵਰ ਹੁੰਦੀ ਆ ਉਹਦੇ ਜਿਹੜੇ ਗਾਂਹ ਪਿਆਦੇ ਹੁੰਦੇ ਆ ਪਿੰਡਾਂ 'ਚ ਬੈਠੇ, ਉਹ ਆਮ ਸਹਿਮਤੀ ਬਣਨ ਨਹੀਂ ਦਿੰਦੇ।
ਹੂੰ। ਜੀ। ਹੂੰ।
ਭਾਈਚਾਰਕ ਸਾਂਝ ਤੇ ਇੱਥੇ ਆ ਕੇ ਟੁੱਟ ਜਾਂਦੀ ਹੈ।
ਬਿਲਕੁਲ। ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਜੀ।
ਉਹ ਭਾਈਚਾਰਕ ਸਾਂਝ ਬਣਾਉਣ ਵਾਸਤੇ ਜੁੜਦੇ ਆ ਕਿ ਆਓ ਇਕੱਠ ਕਰੀਏ ਤੇ ਇਕੱਠ ਕਰਕੇ ਆਪਾਂ ਕੋਈ ਚੱਜ ਦਾ ਬੰਦਾ ਬਈ ਸਰਬਸਹਿਮਤੀ ਦੇ ਨਾਲ ਹੀ ਚੁਣ ਲਈਏ।
ਜੀ।
ਉਹ ਸਰਬਸਹਿਮਤੀ ਤੇ ਕੀ ਹੋਣੀ ਆ, ਸਰਬਸੰਮਤੀ ਤੇ ਕੀ ਬਣਨੀ ਆ, ਉਲਟਾ ਉੱਥੋਂ ਝਗੜ ਕੇ ਉੱਠ ਪੈਂਦੇ ਨੇ।
ਜੀ ਜੀ।
ਉਹਦਾ ਕਾਰਨ ਵੱਡਾ ਇਹ ਹੁੰਦਾ ਕਿ ਜਿਹੜੇ ਉਹ ਤੁਹਾਡੇ ਪਿਆਦੇ ਆ, ਜਿਨ੍ਹਾਂ ਨੇ ਟੈਂਟ ਤੇ ਕਿਤੇ ਪਕੌੜਿਆਂ ਤੇ ਕਿਤੇ ਕੋਈ ਦਸ ਹਜ਼ਾਰ ਵੀਹ ਹਜ਼ਾਰ ਲਾਇਆ ਹੁੰਦਾ,
ਹੂੰ।
ਉਹ ਕਹਿੰਦੇ ਆ ਕਿ ਹੁਣ ਵਸੂਲੀ ਦਾ ਟਾਈਮ ਆ ਗਿਆ। ਉਹ ਆਪਦੇ ਲੀਡਰ ਨੂੰ ਕਹਿੰਦੇ ਕਿ ਮੇਰਾ ਬੁੱਕ ਕਰਦੇ ਪਿੰਡ, ਇਹ ਆਪਣੇ ਆਪਣੇ ਪਿੰਡਾਂ 'ਚ ਝਾਕ ਲਿਓ।
ਬਿਲਕੁਲ ਬਿਲਕੁਲ। ਜੀ, ਸਮੇਤ ਵਿਆਜ। ਜੀ।
ਆ ਗਿੱਦੜਬਾਹਾ 'ਚ ਆ ਜਿਹੜਾ ਮਸਲਾ ਜਿਹੜਾ ਵਿਰੋਧ ਦਾ ਆਹੀ ਚੀਜ਼ ਦਾ ਹੈ ਕਿ ਕੱਲ ਨੂੰ ਸਰਪੰਚੀ ਬਈ ਕੌਣ ਲਾਊਗਾ, ਪੁਰਾਣੇ ਵਰਕਰਾਂ 'ਚ ਜਾਏਗੀ ਜਾਂ ਨਵੇਂ ਨਵੇਂ ਬਣੇ ਵਰਕਰਾਂ 'ਚ ਜਾਏਗੀ।
ਬਿਲਕੁਲ। ਹੂੰ। ਜੀ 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 ਬਿਲਕੁਲ।
ਇਹ ਰੌਲਾ ਬੇਸਿਕਲੀ ਇਹਨਾਂ ਚੀਜ਼ਾਂ ਦਾ ਹੁੰਦਾ ਹੈ ਸਭ।
ਹੂੰ।
ਤਾਂ ਭਾਈਚਾਰਕ ਸਾਂਝ ਜੇ ਮਜ਼ਬੂਤ ਕਰਨੀ ਹੈ ਤੇ ਫੁੱਲ ਅਖਤਿਆਰਾਤ ਦਿਓ ਪਿੰਡਾਂ ਨੂੰ।
ਬਿਲਕੁਲ, ਇਕੱਲੇ ਚੋਣ ਨਿਸ਼ਾਨਾਂ ਨਾਲ ਕੀ ਹੁੰਦਾ।
ਗਰ ਅੱਛਾ, ਗ੍ਰਾਮ ਪੰਚਾਇਤ ਦੇ ਸੈਸ਼ਨ ਕਰਵਾਏ ਇਹਨਾਂ ਨੇ, ਮੈਂ ਉਦੋਂ ਵਧੀਆ ਗੱਲ ਕਹੀ ਕਿ ਯਾਰ ਠੀਕ ਆ, ਬਹੁਤ ਅੱਛਾ ਕੀਤਾ, ਪਰ ਭਾਈਚਾਰਕ ਸਾਂਝ ਵਾਸਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਜਦੋਂ ਤੁਹਾਡੀ ਪੋਲਿਟਿਕਸ ਜਿਹੜੀ ਹੈ ਉਹ ਜਾ ਕੇ ਸੱਥਾਂ ਦੇ ਵਿੱਚ ਇਸ ਤਰ੍ਹਾਂ ਭਾਈਚਾਰਕ ਸਾਂਝ ਦੀ ਬਣੀ ਬਣਾਈ ਖੀਰ ਨੂੰ ਖੇਹ ਦੇ ਨਾਲ ਲਬੇੜ ਦਿੰਦੀ ਹੈ ਨਾ, ਉਦੋਂ ਕਹਾਣੀ ਖਰਾਬ ਹੁੰਦੀ ਆ।
ਜੀ। ਹੂੰ ਜੀ
ਸੋ ਠੀਕ ਆ, ਚਲੋ ਇਹਨਾਂ ਨੇ ਪੱਕੇ ਤੌਰ ਤੇ ਬੰਦ ਕਰ ਦਿੱਤਾ, ਪਰ ਮੇਰੇ ਖਿਆਲ ਦੇ ਨਾਲ ਬਹੁਤ ਘੱਟ ਸੀਗਾ ਪਹਿਲਾਂ ਵੀ ਪਾਰਟੀ ਸਿੰਬਲ ਤੇ ਕੋਈ ਲੜਦਾ ਸੀ, ਕਿਉਂਕਿ ਮੈਂ ਜਿੰਨੇ ਕੁ ਇਲੈਕਸ਼ਨ ਦੇਖੇ ਨੇ ਉਹ ਤਕਰੀਬਨ ਇਸ ਤਰ੍ਹਾਂ ਦੇ ਚੋਣ ਨਿਸ਼ਾਨ ਹੁੰਦੇ।
ਜੀ,
ਮੈਨੂੰ ਤਾਂ ਹੁਣ ਯਾਦ ਵੀ ਸਾਡਾ ਤਾਇਆ ਖਲੋਤਾ ਸੀਗਾ ਸਰਪੰਚੀ, ਜਿਹਨੂੰ ਬੱਕਰੀ ਮਿਲੀ ਸੀ ਚੋਣ ਨਿਸ਼ਾਨ।
ਤਾਂ ਹੀ ਤੁਸੀਂ ਯਾਦ ਕਰ ਰਹੇ ਸੀ।
ਬਕ ਹਾਂ, ਬੱਕਰੀ ਯਾਦ ਸੀ ਮੈਨੂੰ।
ਜੀ ਜੀ ਜੀ। ਪੰਜਾਬੀ ਜੀ ਪੁੱਛ ਰਹੇ ਨੇ ਕਿ ਸਰਪੰਚ ਲਈ ਗ੍ਰੈਜੂਏਸ਼ਨ ਪਾਸ ਹੋਣਾ ਜ਼ਰੂਰੀ ਹੈ ਜੀ?
ਨਹੀਂ ਸਰ, ਕੌਣ ਕਹਿੰਦਾ ਤੁਹਾਨੂੰ? ਇੱਥੇ ਤੇ ਪੰਜ ਵੀ ਜ਼ਰੂਰੀ ਨਹੀਂ। ਹਰਿਆਣੇ 'ਚ ਕੀਤਾ ਸੀ, ਪੰਜਵੀਂ ਕਿ ਅੱਠਵੀਂ ਜ਼ਰੂਰੀ ਕੀਤੀ ਸੀ, ਉਹ ਬਠਿੰਡੇ ਸਕੂਲ 'ਚੋਂ ਹੀ ਘੱਟੋ ਘੱਟ ਚਾਰ ਸੌ ਪੰਜ ਸੌ ਸਰਟੀਫਿਕੇਟ ਬਣ ਕੇ ਉੱਥੇ ਚਲਾ ਗਿਆ ਸੀਗਾ।
ਜੀ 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 ਜੀ। ਮਨਜੀਤ ਸਿੰਘ ਜੀ ਕਹਿ ਰਹੇ ਨੇ ਕਿ ਸਰ ਸਾਡੇ ਪਿੰਡ ਅੱਜ ਤੱਕ ਕਦੇ ਵੀ ਸਰਪੰਚੀ ਇਲੈਕਸ਼ਨ ਜੇ ਹੋਏ ਉੱਨੀ ਸੌ ਸੰਤਾਲੀ ਤੋਂ ਅੱਜ ਤੱਕ।
ਨਹੀਂ, ਗੱਲ ਹੀ ਅਧੂਰੀ ਹੈ ਸਭ।
ਗੱਲ ਹੀ ਅਧੂਰੀ, ਮੈਨੂੰ ਵੀ ਸਮਝ ਨਹੀਂ ਆਈ।
ਨਹੀਂ, ਇਹ ਕਹਿੰਦੇ ਹੋਣੇ ਜਾਂ ਤਾਂ ਹੋਏ ਨਹੀਂ ਤੇ ਜਾਂ ਕਹਿੰਦੇ ਹੋਣੇ ਕਿ ਅੱਜ ਤੱਕ ਸਹਿਮਤੀ ਨਹੀਂ ਹੋਈ।
ਇਹਨਾਂ ਨੇ ਸ਼ਾਇਦ ਜੀ ਲਿਖਿਆ ਗਿਆ, ਇਹਨਾਂ ਤੋਂ ਨਹੀਂ ਲਿਖਣਾ ਸੀ ਇਹਨਾਂ ਨੇ, ਤਾਂ ਕਰਕੇ ਮੈਨੂੰ ਵੀ ਕਮੈਂਟ ਸਮਝ ਨਹੀਂ ਆਇਆ ਪੂਰਾ।
ਹਾਂਜੀ ਹਾਂਜੀ।
ਜੀ, ਕਹਿੰਦੇ ਕਿ ਪ੍ਰਧਾਨ ਮੰਤਰੀ
ਨਹੀਂ, ਜਿਹੜਾ ਸਮਝ ਨਾ ਆਵੇ ਨਾ, ਬਸ ਉਹ ਇਹੋ ਹੀ ਸਮਝੋ ਕਿ ਬਸ ਠੀਕ ਹੀ ਆ ਹੁਣ।
ਪ੍ਰਧਾਨ ਮੰਤਰੀ ਮੰਤਰੀ ਕਹਿੰਦੇ ਅੱਠ ਹੀ ਪੜ੍ਹਿਆ ਹੈ, ਸਰਪੰਚ ਨੂੰ ਕੀ ਲੋੜ ਹੈ। ਜੀ
ਨਹੀਂ, ਉਹੀ ਤੇ ਹੈ ਸਭ। ਇੱਥੇ ਤੇ ਐਮ ਐਲ ਏ ਐਮ ਪੀ ਵਾਸਤੇ ਵੀ ਕੋਈ ਇਸ ਤਰ੍ਹਾਂ ਦੀ ਵਿੱਦਿਅਕ ਯੋਗਤਾ ਜਿਹੜੀ ਉਹ ਲਾਜ਼ਮ ਨਹੀਂ ਹੈਗੀ, ਤੇ ਸਰਪੰਚਾਂ ਵਾਸਤੇ ਕੀ ਆ? ਹਾਲਾਂਕਿ ਕੁਝ ਸਟੇਟਾਂ 'ਚ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਹਰਿਆਣੇ 'ਚ ਇੱਕ ਵਾਰੀ ਕੀਤੀ ਗਈ ਸੀਗੀ, ਤਾਂ ਉਦੋਂ ਉਲਟਾ ਇਹ ਵੇਖਣ ਨੂੰ ਮਿਲਿਆ ਕਿ ਫਰਜ਼ੀ ਸਰਟੀਫਿਕੇਟ ਬੜੇ ਬਣ ਗਏ ਸਨ, ਤੇ ਬਠਿੰਡੇ ਦੇ ਇੱਕ ਸਕੂਲ 'ਚੋਂ ਹੀ ਸੈਂਕੜੇ ਸਰਟੀਫਿਕੇਟ ਬਣੇ ਸੀ ਜਨਾਬ।
ਜੀ। ਹੂੰ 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 ਬਿਲਕੁਲ ਬਿਲਕੁਲ।